ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀ, ਪਰਮੇਸ਼ਰ ਨੇ ਕਿਰਪਾ ਕੀਤੀ ਹੈ, ਅੱਜ ਆਪਾਂ ਸਾਰੇ ਇੱਥੇ ਇਕੱਤਰ ਹੋਏ ਹਾਂ। ਸਮਾਂ ਇੰਨਾ ਭਿਅੰਕਰ ਜਿਹੜਾ ਚੱਲ ਰਿਹਾ ਹੈ ਮਾਤ ਲੋਕ ਦੇ ਵਿੱਚ, ਇਸ ਸਮੇਂ ਦੇ ਵਿੱਚ ਸੰਸਾਰ ਨੂੰ ਡਰਨ ਦੀ ਜ਼ਰੂਰਤ ਹੈ, ਬਟ ਉਸ ਦੇ ਭਗਤਾਂ ਨੂੰ ਡਰਨ ਦੀ ਜ਼ਰੂਰਤ ਨਹੀਂ, ਕਿਉਂਕਿ ਭਗਤਾਂ ਦੇ ਨਾਲ ਹਮੇਸ਼ਾ ਭਗਵਾਨ ਖੜਾ ਹੁੰਦਾ ਹੈ। ਪਰਮੇਸ਼ਰ ਨੇ ਕਿਹਾ ਸੀ, ਜਿਸ ਵੇਲੇ ਪੰਜਾਂ ਜਗਾਰੇ 'ਚ ਮੈਨੂੰ ਆਵਾਜ਼ ਮਾਰੋਗੇ, ਮੈਂ ਤੁਹਾਡੇ ਸਨਮੁਖ ਹੋ ਜਾਵਾਂਗਾ। ਇਹ ਵਾਅਦਾ ਕੀਤਾ ਪਰਮੇਸ਼ਰ ਨੇ। ਉਸ ਇਸ ਸਮੇਂ ਤੋਂ ਕਿਸੇ ਵੀ ਭਗਤ ਨੂੰ ਜਾਂ ਕਿਸੇ ਪ੍ਰਾਣੀ ਨੂੰ, A B C D ਕਿਸੇ ਨੂੰ ਵੀ ਇਸ ਸਮੇਂ ਤੋਂ ਡਰਨ ਦੀ ਜ਼ਰੂਰਤ ਨਹੀਂ, ਕਿਉਂਕਿ ਪਰਮੇਸ਼ਰ ਨੇ ਇਹ ਜੋ ਚੀਜ਼ਾਂ ਦੱਸੀਆਂ ਇਹ ਹੋਣਗੀਆਂ। ਸੋ ਮੈਂ ਗ੍ਰੰਥ ਨੰਬਰ ਸੋਲਾਂ ਦੀ ਲਿਖ ਦੋ ਹਜ਼ਾਰ ਇੱਕੀ ਵਿਕਰਮੀ ਦੀ ਸਾਂਝੀ ਕਰਾਂਗਾ ਚੰਦ ਲਾਈਨਾਂ। ਪਰਮੇਸ਼ਰ ਕੀ ਕਹਿੰਦੇ ਨੇ, ਦੋ ਹਜ਼ਾਰ ਇੱਕੀ ਵਿਕਰਮੀ ਕੀ ਕਹਿੰਦੀ ਆ? ਇੱਕੀ ਕਹੇ ਮੈਂ ਪਾਇਆ ਇੱਕੋ, ਮੈਂ ਪਾਇਆ ਇੱਕੋ। ਕਿਹੜਾ ਪਾਇਆ? ਇੱਕੋ ਸਭ ਵਿੱਚ ਨਜ਼ਰੀ ਆਈ ਆ, ਸਭ ਦੇ ਅੰਦਰ ਸਭ ਵਿੱਚ ਨਜ਼ਰੀ ਆਈ ਆ। ਜਨ ਭਗਤੋ ਸਾਚੀ ਸਿੱਖਿਆ ਸਿੱਖੋ, ਸਾਚੀ ਸਿੱਖਿਆ ਸਿੱਖੋ, ਜੇ ਕੋਈ ਭਰਮ ਭੁਲੇਖਾ ਸਨਮੁਖ ਹੋ ਕੇ ਪੁੱਛੋ। ਜੇ ਕਿਸੇ ਨੂੰ ਭੁਲੇਖਾ ਹੈ ਤਾਂ ਸਾਹਮਣੇ ਹੋ ਕੇ ਗੱਲ ਕਰੋ ਉਸ ਨਾਲ, ਸਨਮੁਖ ਹੋ ਕੇ ਪੁੱਛੋ। ਪੜਦਾ ਉਹਲਾ ਰਹੇ ਨਾ ਰਾਹੀਆ, ਮੈਂ ਫਿਰ ਉਸ ਦਾ ਕੋਈ ਪੜਦਾ ਨਹੀਂ ਰਹਿਣ ਦਿਆਂਗਾ, ਮੇਰੇ ਨਾਲ ਗੱਲ ਕਰੋ ਤਾਂ ਸਹੀ। ਪੁੱਤ ਬਣ ਕੇ ਪਿਤਾ ਕੋਲੋਂ ਕਦੇ ਨਾ ਲੁਕੋ। ਜੇ ਅਸੀਂ ਉਸਦੇ ਪੁੱਤ ਬਣੇ ਹਾਂ, ਉਸਨੇ ਸਾਨੂੰ ਆ ਕੇ ਬਣਾਇਆ ਹੈ, ਤਾਂ ਪਿਤਾ ਕੋਲੋਂ ਲੁਕਣ ਦੀ ਲੋੜ ਨਹੀਂ। ਜੋ ਮੰਗਣਾ ਸੋ ਮੰਗੋ ਚਾਈ ਚਾਈਆਂ, ਭਰਮ ਭੁਲੇਖੇ ਵਿੱਚ ਕਦੇ ਨਾ ਰੁੱਸੋ, ਭਰਮ ਭੁਲੇਖੇ ਵਿੱਚ ਕਦੇ ਨਾ ਰੁੱਸਿਓ ਕਿਤੇ।
ਜੇ ਰੁੱਸੋ ਤੇ ਰੁੱਸਿਆਂ ਲਈ ਮਨਾਈਆ। ਜੇ ਤੁਸੀਂ ਰੁੱਸ ਵੀ ਜਾਂਦੇ ਹੋ ਤਾਂ ਫਿਰ ਵੀ ਉਹ ਰੁੱਸਿਆਂ ਨੂੰ ਮਨਾ ਲੈਂਦਾ ਹੈ। ਜੇ ਤੁਸੀਂ ਮੇਰਾ ਨਾਮ ਧਿਆਉਣਾ ਨਹੀਂ ਚਾਹੁੰਦੇ ਮੁਖੋਂ, ਇਹ ਵੀ ਕਿਹਾ ਸੱਚੇ ਪਾਤਸ਼ਾਹ ਨੇ, ਜੇ ਤੁਸੀਂ ਮੇਰਾ ਨਾਮ ਨਹੀਂ ਧਿਆਉਣਾ ਚਾਹੁੰਦੇ, ਮੈਂ ਤੁਹਾਡੇ ਸੋਹਲੇ ਦੇਵਾਂਗਾ ਹੀ, ਮੈਂ ਤੁਹਾਡੇ ਟੋਲੇ ਗਾ ਦੇਵਾਂਗਾ। ਫਿਰ ਮੈਂ ਪਿਆਰ ਨਾਲ ਕਹਾਂ, ਕੀ ਕਹਾਂ ਆਪਣੇ ਭਗਤਾਂ ਨੂੰ ਪਿਆਰ ਨਾਲ? ਆਓ ਮੇਰੇ ਲਈ ਲਾਡਲੇ ਪੁੱਤੋ। ਜੇ ਅਸੀਂ ਰੁੱਸ ਜਾਂਦੇ ਆ, ਭਗਵਾਨ ਫਿਰ ਸਾਨੂੰ ਮਨਾਉਣ ਆਉਂਦਾ ਹੈ। ਕੀ ਕਹਿੰਦਾ? ਆਓ ਮੇਰੇ ਲਾਡਲੇ ਪੁੱਤੋ, ਬਿਨ ਪੁੱਤਰਾਂ ਬਿਨ ਪੁੱਤਰਾਂ ਪਿਤਾ ਸੋਭਾ ਕੋਈ ਨਾ ਪਾਈਆ। ਬੱਚਿਆਂ ਦੇ ਬਿਨਾ ਬਾਪ ਦੇ ਵੀ ਕੋਈ ਵੈਲਿਊ ਨਹੀਂ ਹੁੰਦੀ। ਪੁਰਖ ਅਕਾਲ ਇੱਕੋ ਚੁਕੋ, ਥਾਂ ਥਾਂ ਤੇ ਨਹੀਂ, ਇੱਕੋ ਅਕਾਲ ਪੁਰਖ ਨੂੰ ਚੁੱਕ ਲੋ। ਦੂਜੇ ਸੀਸ ਨ ਕੋਈ ਨਿਵਾਈਆ। ਪਰਮੇਸ਼ਵਰ ਨੂੰ ਸਾਹਮਣੇ ਹੋ ਕੇ ਲੁੱਟੋ, ਉਸ ਨੂੰ ਸਾਹਮਣੇ ਹੋ ਕੇ ਲੁੱਟੋ ਤਾਂ ਸਹੀ। ਉਹ ਲੁੱਟਿਆ ਐਦਾ ਉਹਦਾ ਨਹੀਂ, ਲੁੱਟਿਆ ਐਦਾ ਘਟ ਕੁਛ ਨਾ ਜਾਈਆ। ਇਹਦਾ ਕੀ ਜਾਣਾ, ਇਹਦਾ ਕੁਛ ਨਹੀਂ ਘਟਣਾ ਪਰਮਾਤਮਾ ਦਾ। ਆਵਨ ਜਾਵਨ ਲੱਖ ਚੁਰਾਸੀ ਵਿੱਚੋਂ ਛੁਟੋ, ਕਰ ਦਰਸ਼ਨ ਜਗਤ ਜੰਜਾਲਾਂ ਤੰਦ ਤੁੜਾਈਆ। ਉਹਦੇ ਦਰਸ਼ਨਾਂ ਦੀ ਐਡੀ ਮਹਾਨਤਾ ਹੈ, ਜੇ ਉਸ ਤੇ ਆਪਾਂ ਦਰਸ਼ਨ ਹੀ ਕਰ ਲੈਂਦੇ ਹਾਂ ਤਾਂ ਸਾਨੂੰ ਜਗਤ ਵਿੱਚ ਸਾਰਾ ਕੂੜ ਕੁੜਿਆਰ ਸਾਰਾ ਖਤਮ ਹੋ ਜਾਂਦਾ ਹੈ। ਬਟ ਭਿਆਨਕ ਸਮੇਂ ਤੋਂ ਡਰਨ ਦੀ ਲੋੜ ਨਹੀਂ, ਜੇ ਡਰਨਾ ਹੈ ਤਾਂ ਸਿਰਫ ਇੱਕੋ ਇੱਕ ਪਰਮੇਸ਼ਰ ਤੋਂ ਡਰਨ ਦੀ ਲੋੜ ਹੈ, ਬਾਕੀ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ। ਉਹ ਦੋ ਸੋਲਾਂ ਨੰਬਰ ਗ੍ਰੰਥ ਦੀ ਦੋ ਚਾਰ ਲਾਈਨਾਂ ਸਨ ਹਰ ਸੰਗਤ ਜੀ। ਗ੍ਰੰਥ ਨੰਬਰ ਇੱਕੀ ਦੀਆਂ ਆਪ ਜੀ ਨਾਲ ਮੈਂ ਕੁਝ ਪੰਕਤੀਆਂ ਸਾਂਝੀਆਂ ਕਰਾਂਗਾ। ਵਿਸਾਖ ਕਹਿੰਦਾ ਹੈ ਭਗਤਾਂ ਨੂੰ, ਜਿੱਧਰ ਵੇਖਾਂ ਉਧਰ ਭਗਤਾਂ ਨੂੰ ਕਹੇ ਆਓ ਮੇਰੇ ਪੁੱਤਰੋ। ਵਿਸਾਖ ਕਹਿੰਦਾ ਹੈ ਕਿ ਮੈਂ ਜਿੱਧਰ ਵੇਖਦਾ ਹਾਂ ਪਰ ਮੈਂ ਪਰਮੇਸ਼ਰ ਆਪਣੇ ਭਗਤਾਂ ਨੂੰ ਕੀ ਕਹਿੰਦਾ? ਆਓ ਮੇਰੇ ਪੁੱਤਰੋ, ਪਿਤਾ ਪੁੱਤ ਗੋਦ ਸੁਹਾਈਆ, ਵੇਖਿਓ ਕਦੇ ਬਣ ਨਾ ਜਾਇਓ ਨਾ ਸ਼ੁਕਰੇ, ਨਾ ਸ਼ੁਕਰੇ ਨਾ ਕਿਤੇ ਬਣ ਜਿਓ। ਸ਼ੁਕਰੀਆ ਕਹਿ ਕੇ ਖੁਸ਼ੀ ਮਨਾਈਆ, ਜਿਸ ਨੇ ਜਨਮ ਜਨਮ ਦੇ ਕਰਮ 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 ਦੇ ਮੇਟ ਦੇਣੇ ਦੁਖੜੇ। ਸ਼ੁਕਰ ਹੀ ਉਸ ਦਾ ਕਰਿਓ, ਕਿਉਂਕਿ ਤੁਹਾਡੇ ਉਸਨੇ ਦੁਖੜਿਆਂ ਨੂੰ, ਤੁਹਾਡੀਆਂ ਕਾਇਆਂ ਨੂੰ ਭਾਗ ਲਾਇਆ, ਦਸਮ ਦੁਆਰੀ ਖੋਲੀ ਤੁਹਾਡੀ ਪ੍ਰਮਾਤਮਾ ਨੇ, ਔਰ ਸੱਚਖੰਡ ਦਾ ਮਾਰਗ ਰਸਤਾ ਦਿੱਤਾ ਹੈ। ਉਹ ਜੈਕਾਰਾ ਵੀ ਆਪ ਜੀ ਨੂੰ ਦਿੱਤਾ ਪਹਿਲੀ ਵਾਰ, ਕਿਸੇ ਪੀਰ ਪੈਗੰਬਰ ਨੂੰ ਜੈਕਾਰਾ ਨਹੀਂ ਦਿੱਤਾ। ਬਿਨ ਸੋਹੰਗ ਤੋਂ ਅੱਗੇ ਕਿਸੇ ਨੂੰ ਪੜ੍ਹਾਈ ਨਹੀਂ ਦਿੱਤੀ ਪਰਮੇਸ਼ਰ ਨੇ। ਪਹਿਲੀ ਵਾਰ ਸੋਹੰਗ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਜੀ ਭਗਤਾਂ ਨੂੰ ਦਿੱਤਾ।
ਜਨਮ ਜਨਮ ਕਰਮ ਕਰਮ ਦੇ ਮੇਟ ਦੇਣੇ ਦੁਖੜੇ, ਦਰਦਾਂ ਡੇਰਾ ਢਾਈਆ। ਹੁਣ ਤੇ ਤੁਸੀਂ ਪ੍ਰਭ ਦਾ ਦਰਸ਼ਨ ਕਰਦੇ, ਫਿਰ ਦੁਨੀਆ ਨੇ ਤੁਹਾਡੇ ਤੱਕਣੇ ਮੁਖੜੇ। ਹੁਣ ਤਾਂ ਤੁਸੀਂ ਦਰਸ਼ਨ ਕਰਦੇ ਜੀ ਤੇ ਫਿਰ ਸੰਸਾਰ ਨੇ ਤੁਹਾਡੇ ਮੁਖੜਿਆਂ ਨੂੰ ਵੇਖਣਾ ਹੈ। ਹੱਥ ਮੱਥਿਆਂ ਉੱਤੇ ਟਕਾਈਆ, ਪ੍ਰਭੂ ਦੇ ਹੁਕਮ ਕਦੇ ਨਹੀਂ ਰੁਕਦੇ, ਉਸ ਦਾ ਹੁਕਮ ਕਦੇ ਨਹੀਂ ਰੁਕਦਾ। ਰੋਕਣ ਵਾਲਾ ਨਜ਼ਰ ਕੋਈ ਨਾ ਆਈਆ, ਉਸ ਦਾ ਹੁਕਮ ਕੋਈ ਰੋਕਣ ਵਾਲਾ ਵੀ ਨਹੀਂ ਹੈ। ਜਿੱਥੇ ਗੁਰੂ ਅਵਤਾਰ ਪੈਗੰਬਰ ਝੁਕਦੇ, ਧੂੜੀ ਖਾਕ ਰਮਾਈਆ। ਉਹ ਜਨ ਭਗਤੋ, ਲਾਈਨ ਸੁਣ ਲੋ, ਜਿੱਥੇ ਗੁਰੂ ਅਵਤਾਰ ਪੀਰ ਪੈਗੰਬਰ ਝੁਕਦੇ ਆ ਉਸ ਨੂੰ, ਜਨ ਭਗਤੋ ਤੁਹਾਡੇ ਲੇਖੇ ਲੱਗਦੇ ਇੱਕੋ ਨਾਲ ਤੁਕਦੇ। ਤੁਹਾਡੇ ਲੇਖੇ ਲੱਗ ਜਾਂਦੇ ਇੱਕੋ ਨਾਲ ਤੁਕਦੇ। ਢੋਲਾ ਸੱਚ ਸੁਨਾਈਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਸਦ ਆਪਣੀ ਖੇਲ ਖਿਲਾਈਆ। ਵਿਸਾਖ ਕਹੇ ਮੈਂ ਕੀ ਖੇਲ ਵੇਖਦਾ ਨਿਆਰੀ, ਵਿਸਾਖ ਕੀ ਖੇਲ ਵੇਖਦਾ ਨਿਆਰੀ। ਨਿਰੰਕਾਰ ਕੀ ਜਨਾਈਆ, ਸਵਾਧਾਨ ਰਹਿਣਾ ਪੰਜੇ ਲਖਾਰੀ, ਹੁਕਮ ਸੰਦੇਸ਼ਾ ਇੱਕ ਦ੍ਰਿੜਾਈਆ। ਪੰਜਾਂ ਲਖਾਰੀਆਂ ਨੂੰ ਵੀ ਹੁਕਮ। ਪਤਾ ਨਹੀਂ ਕਿਹੜੇ ਵੇਲੇ ਮਾਪਿਆਂ ਨਾਲੋਂ ਤੋੜ ਦੇਵੇ ਯਾਰੀ, ਕਿਹੜੇ ਵੇਲੇ ਮਾਪਿਆਂ ਨਾਲੋਂ ਤੋੜ ਦੇਵੇ ਯਾਰੀ, ਸੱਜਣ ਸਾਥ ਸਹਿਣ ਨਾ ਕੋਈ ਬਣਾਈਆ। ਤੁਸੀਂ ਪ੍ਰਭ ਦੇ ਭਗਤ, ਤੁਹਾਨੂੰ ਤੇ ਦੇਣ ਆਇਆ ਮੁਖਤਿਆਰੀ। ਤੁਹਾਨੂੰ ਮੁਖਤਿਆਰੀ ਦੇਣ ਵਾਸਤੇ ਆਇਆ ਪ੍ਰਭੂ, ਤੁਹਾਨੂੰ ਦੇਣੀ ਮੁਖਤਿਆਰੀ, ਮੁਫਤ ਆਪਣਾ ਨਾਮ ਵਰਤਾਈਆ। ਇਹ ਕਿਸੇ ਦੀ ਵਸਤ ਨਹੀਂ ਉਧਾਰੀ। ਜੋ ਵਸਤ ਆਪ ਜੀ ਨੂੰ ਦਿੱਤੀ ਗਈ ਹੈ, ਇਹ ਕਿਸੇ ਨੂੰ ਉਧਾਰੀ ਮੰਗੇ ਨਹੀਂ ਲਿੱਤੀ ਗਈ, ਪਰਮੇਸ਼ਰ ਨੇ ਆਪ ਦਿੱਤੀ ਹੈ। ਇਹ ਵਸਤ ਨਹੀਂ ਉਧਾਰੀ, ਜੋ ਕਰਨਾ ਸੋ ਕਰਕੇ ਦੇਣਾ ਦਰਸਾਈਆ। ਪਰਮਾਤਮਾ ਕਹਿੰਦਾ ਜੋ ਮੈਂ ਕਰਨਾ ਹੈ ਉਹ ਮੈਂ ਕਰਕੇ ਤੁਹਾਨੂੰ ਮੈਂ ਵਿਖਾ ਵੀ ਦਿੱਤਾ ਤਾਂ ਅੱਗੇ ਵਿਖਾ ਵੀ ਦੇਵਾਂਗਾ। ਅੱਗੇ, ਜਾਂ ਸਾਥ ਰਹੋਗੇ ਜਾਂ ਛੱਡ ਜਾਓਗੇ ਯਾਰੀ, ਜਾਂ ਸਾਥ ਰਹੋਗੇ ਜਾਂ ਛੱਡ ਜਾਓਗੇ ਯਾਰੀ, ਕੂੜਾ ਯਾਰਾਨਾ ਨਾ ਕੋਈ ਨਿਭਾਈਆ। ਮੇਰੇ ਨਾਲ ਕੋਈ ਕੂੜਾ ਯਾਰਾਨਾ ਨਾ ਕੋਈ ਲਾ ਲਿਓ ਕਿ ਅੰਦਰੋਂ ਕੁਛ ਹੋਰ ਤੇ ਬਾਹਰੋਂ ਕੁਛ ਹੋਰ। ਕੂੜਾ ਯਾਰਾਨਾ ਨਾ ਕੋਈ ਨਿਭਾਈਆ, ਜਾਂ ਐ ਲੈਣ ਦਿਓ ਇਹੋ ਸਤਾਰਾਂ ਹਾੜੀ, ਦੀਨ ਦੁਨੀਆ ਦੇ ਪ੍ਰਧਾਨੋਂ ਪ੍ਰਧਾਨਾਂ ਨੂੰ ਦਿਆਂ ਉਠਾਈਆ। ਇਹ ਖੇਲ ਪਹਿਲੀ ਵਾਰੀ, ਇਹ ਖੇਲ ਪਹਿਲੀ ਵਾਰ ਹੋਇਆ ਮਾਤ ਲੋਕ ਦੇ ਵਿੱਚ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਦ ਆਪਣਾ ਹੁਕਮ ਵਰਤਾਈਆ। ਵਿਸਾਖ ਕਹੇ ਕੁਛ ਮੈਂ ਵੀ ਵਿਸਰ ਗਿਆ, ਸੱਚ ਦਿਆਂ ਸੁਨਾਈਆ। ਕੀ ਵਿਸਰਿਆ, ਕੀ ਕੀ ਕਹਿੰਦਾ ਵਿਸਾਖ? ਦੀਨ ਦੁਨੀ ਵਿੱਚ ਨਿਸਲ ਪਿਆ, ਭੁੱਲਿਆ ਬੇਪਰਵਾਹੀਆ। ਵਿਸਾਖ ਭੁੱਲਿਆ ਬੇਪਰਵਾਹੀਆ, ਕਲਯੁਗ ਦੇ ਜਾਲ ਵਿੱਚ ਫਿਸਲ ਗਿਆ, ਚੱਲੀ ਨਾ ਕੋਈ ਚਤਰਾਈਆ। ਮੇਰੀ ਵੀ ਕੋਈ ਚਤਰਾਈ ਨਹੀਂ ਚੱਲੀ।
ਚਾਰੋਂ ਕੂੰਟ ਫਿਰਦਾ ਰਿਹਾ, ਭੱਜਿਆ ਵਾਹੋ ਦਾਹੀਆ, ਜਿਹੜਾ ਗੋਬਿੰਦ ਹੁਕਮ ਕਿਹਾ। ਇਹ ਵਿਸਾਖ ਗੱਲ ਕਹਿੰਦਾ ਪਿਆ ਕਿ ਮੈਂ ਵੀ ਵਿਸਰ ਗਿਆ ਸੀ। ਜਿਹੜਾ ਗੋਬਿੰਦ ਹੁਕਮ ਕਿਹਾ, ਉਹ ਅੰਦਰੋਂ ਦਿੱਤਾ ਕਢਾਈਆ। ਗੋਬਿੰਦ ਪਾਤਸ਼ਾਹ ਦਾ ਵਿੱਚ ਜੋ ਹੁਕਮ ਸੀ, ਉਹ ਅੰਦਰੋਂ ਕਢਾ ਦਿੱਤਾ। ਸਦ ਆਪਣਾ ਹੁਕਮ ਵਰਤਾਈਆ। ਵਿਸਾਖ ਕਹੇ ਗੋਬਿੰਦ ਨੇ ਖੰਡੇ ਨਾਲ ਪੰਜ ਵੇਰਾਂ ਧਰਤੀ ਨੂੰ ਮਾਰੀ ਚੋਬ, ਧਰਤੀ ਨੂੰ ਮਾਰੀ ਚੋਬ, ਨੋਕ ਦਿੱਤੀ ਖੁਬਾਈਆ। ਗੁੱਸੇ ਵਿੱਚ ਕਿਹਾ ਨਾਵ ਰੋਬ, ਵੇਖੀਂ ਕਿਤੇ ਰੋਲ ਨਾ ਦੇਵੀਂ ਭਾਈਆ, ਮੈਂ ਤੇਰਾ ਹਿਰਦਾ ਰਿਹਾ ਸੋਧ, ਤੇਰੇ ਅੰਦਰੋਂ ਕਰਾਂ ਸਫਾਈਆ। ਕਿਉਂ ਤੂੰ ਕਲਯੁਗ ਵਿੱਚ ਮੇਰੇ ਭਗਤਾਂ ਚੁੱਕਣਾ ਗੋਦ? ਕਿਉਂ ਤੇਰੇ ਤੂੰ ਕਿਉਂ ਮੇਰੇ ਭਗਤਾਂ ਨੂੰ ਕਲਯੁਗ ਵਿੱਚ ਗੋਦੀ ਚੁੱਕਣਾ ਹੈ? ਗੋਦੀ ਆਪਣੀ ਲੈਣੇ ਟਕਾਈਆ। ਮੇਰੇ ਪ੍ਰਭੂ ਨੇ ਵੇਖਣ ਆਉਣਾ ਚੋਜ, ਚੋਜੀ ਆਪਣਾ ਫੇਰਾ ਪਾਈਆ। ਕਮਲੀਏ ਕਿਤੇ ਕਿਤੇ ਕਰੀਂ ਹਰਖ ਨਾ ਸੋਗ, ਇਸੇ ਕਰਕੇ ਤੇਰੀ ਨੀਹਾਂ ਹੇਠਾਂ ਬੱਚੇ ਗਿਆ ਦਬਾਈਆ। ਤਰਨੀਏ ਕਿਤੇ ਸੋਗ ਨਾ ਮਨਾ ਲਵੀਂ, ਇਸੇ ਤੇਰੇ ਤੇਰੇ ਇਸੇ ਕਰਕੇ ਹੀ ਉਹਨੇ ਆਪਣੇ ਬੱਚੇ ਨੀਹਾਂ ਹੇਠ ਜਿਹੜੇ ਆ ਦਬਾਇਆ। ਮੇਰਿਆਂ ਸਿੱਖਾਂ ਭਗਤਾਂ ਨੂੰ ਕਰਨੇ ਪਏ ਨਾ ਕੋਈ ਜੋਗ। ਭਗਤਾਂ ਨੂੰ ਹੁਣ ਕੁਛ ਜੋਗ ਅਭਿਆਸ ਕਰਨ ਦੀ ਲੋੜ ਨਹੀਂ, ਸਿਰਫ ਉਸ ਤੋਂ ਡਰਨ ਦੀ ਲੋੜ ਆ। ਤਪੱਸਿਆ ਵਾਲੀ ਕਾਰ ਨਾ ਕੋਈ ਕਮਾਈਆ, ਕਿਸੇ ਦੇ ਉੱਤੇ ਸੁੱਟਣਾ ਪਏ ਨਾ ਬੋਝ। ਜਨਮ ਕਰਮ ਧਰਮ ਦਾ ਲੇਖਾ ਪ੍ਰਭ ਦੀ ਝੋਲੀ ਦੇਣਾ ਪਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਕਰੇ ਖੇਲ ਧੁਰ ਦਾ ਹਰ ਸੱਚ ਦੇਵੇ ਮਨ ਵਡਿਆਈਆ। ਧਰਨੀ ਰੋ ਰੋ ਕੇ ਕੰਬੀ, ਸਾਹਿਬ ਸਹਿਮ ਸਹਿਮ ਸੁਨਾਈਆ। ਗੋਬਿੰਦ ਕਿਰਪਾ ਕਰੀ ਜੇ ਪੁਰਖ ਅਕਾਲ ਆਵੇ। ਗੋਬਿੰਦ ਕਿਰਪਾ ਕਰੀ ਜੇ ਪੁਰਖ ਅਕਾਲ ਤੇ ਆਵੀਂ। ਧਿਆਨ ਦਿੰਦੇ ਰਹੋ। ਗੋਬਿੰਦ ਕਿਰਪਾ ਕਰੀ ਜੇ ਪੁਰਖ ਅਕਾਲ ਆਵੇ ਤੇ ਆਵੀਂ, ਨਹੀਂ ਨਹੀਂ ਤੇ ਬਣ ਕੇ ਨਾ ਆਵੀਂ ਭੰਡੀ। ਡੱਬੀਆਂ ਦੀ ਲੋੜ ਰਹੇ ਨਾ ਰਾਈਆ, ਨਾ ਸਲਵਾਰ ਪਾਈ ਤੇ ਨਾ ਧੋਤੀ ਪਹਿਨੀ, ਨਾ ਕਛਹਿਰਾ ਨਾ ਪਾਈ ਤੰਬੀ। ਗੋਬਿੰਦ ਨੂੰ ਕਿਹਾ ਜੇ ਅਕਾਲ ਪੁਰਖ ਆਊਗਾ ਫੇਰ ਆਵੀਂ, ਹੁਣ ਤੂੰ ਕਛਹਿਰਾ ਧੋਤੀਆਂ ਪਾ ਕੇ ਨਾ ਜੀ ਜਿਵੇਂ ਪਹਿਲਾਂ ਆਏ ਸੀ। ਫੇਰ ਸੁਣ ਲਓ, ਨਾ ਸਲਵਾਰ ਪਾਈ, ਨਾ ਧੋਤੀ ਪਹਿਨਣੀ, ਨਾ ਕਛਹਿਰਾ ਨਾ ਤੰਬੀ, ਨਿਰਗੁਣ ਨੂਰ ਜੋਤ ਰੁਸ਼ਨਾਈਆ। ਵੇਖੀਂ ਦੀਨ ਮਜ਼ਹਬ ਦੀ ਗੱਲ ਕੋਈ ਨਾ ਮੰਨੀ, ਕਿ ਦੁਨੀਆ ਦੀ ਕਿਤੇ ਗੱਲ ਨਾ ਮੰਨੀ। ਮਨਸਾ ਆਪਣੀ ਇੱਕ ਵਧਾਈਆ, ਚਾਰ ਵਰਨਾਂ ਨਾਲ ਸਾਂਝੀ ਕਰਨੀ ਕੰਨੀ, ਕੰਨੇ ਦਾ ਲੇਖਾ ਦੇਣਾ ਮੁਕਾਈਆ। ਉਸ ਵੇਲੇ ਭਾਵੇਂ ਸ੍ਰਿਸ਼ਟੀ ਹੋਵੇ ਅੰਨ੍ਹੀ, ਭਾਵੇਂ ਉਸ ਵੇਲੇ ਸ੍ਰਿਸ਼ਟੀ ਕੀ ਹੋਵੇ ਅੰਨ੍ਹੀ। ਤੇਰਾ ਨੂਰ ਜੋਤ ਰੁਸ਼ਨਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਸੰਦੇਸ਼ਾ ਰਿਆ ਸੁਨਾਈਆ। ਵਿਸਾਖ ਕਹੇ, ਇਹ ਗੱਲ ਵਿਸਾਖ ਕਰ ਰਿਹਾ ਸਾਰੀ। ਵਿਸਾਖ ਕਹੇ ਗੋਬਿੰਦ ਨੇ ਤਿੰਨ ਵੇਰਾਂ ਭਾਰ ਰੱਖਿਆ ਉੱਤੇ ਭੱਥਾ, ਕਮਰ ਉੱਪਰ ਨੂੰ ਖਿਚਾਈਆ, ਰਸਨਾ ਕਿਹਾ ਕੂੜੀ ਕਿਰਿਆ ਦੱਬਾ, ਫੇਰ ਬਾਹਰ ਨਾ ਕੋਈ ਫੇਰ ਬਾਹਰ ਨਾ ਕੋਈ ਕਢਾਈਆ। ਜਿਸ ਵੇਲੇ ਜਗਤ ਮਲੇਛ ਹੋਵੇ, ਅਰਦਾਸ ਕਰਦੇ ਸੀ ਨਾ, ਉੱਠ ਗਈ ਸਭਾ ਮਲੇਛ ਕੀ। ਉਹਨੇ ਕੀ ਕਿਹਾ? ਜਿਸ ਵੇਲੇ ਜਗਤ ਮਲੇਛ ਹੋਵੇ ਸਭਾ, ਸਭਾਪਤੀ ਰਹਿਣ ਕੋਈ ਨਾ ਪਾਈਆ, ਦੁਨੀਆ ਭੁੱਲ ਜਾਏ ਆਪਣਾ ਅੱਬਾ, ਪਿਤਾ ਪੁਰਖ ਅਕਾਲ ਨਾ ਕੋਈ ਮਨਾਈਆ। ਕੂੜੀ ਕਿਰਿਆ ਵਜੇ ਡਗਾ, ਚਾਰੋਂ ਕੂੰਟ ਪਏ ਦੁਹਾਈਆ, ਝਗੜਾ ਪਏ ਨਾੜ ਮਾਸ ਮਾਸ ਹੱਡਾਂ, ਤਨ ਵਜੂਦ ਦੇ ਗਵਾਈਆ। ਉਸ ਵੇਲੇ ਸਤ ਧਰਮ ਦਾ ਦਿਸੇ ਕੋਈ ਨਾ ਅੱਗਾ, ਆਗੂ ਬੈਠਣ ਮੁਖ ਛੁਪਾਈਆ। ਸਾਰੇ ਆਗੂ ਕੀ ਕਰ ਲੈਣਗੇ? ਮੁਖ ਛੁਪਾ ਕੇ ਬੈਠਣਗੇ। ਅੱਜ ਕਿਸੇ ਨਾਲ ਗੱਲ ਕਰਕੇ ਦੇਖੋ, ਕੋਈ ਮੰਨ ਕੇ ਰਾਜੀ ਨਹੀਂ। ਪਵਿੱਤਰ ਰਹੇ ਕੋਈ ਨਾ ਜਗਾ, ਥਾਨ ਧਨੰਤਰ ਦੇਣ ਦੁਹਾਈਆ। ਮੈਂ ਪ੍ਰਭੂ ਦੀ ਚੱਲਣਾ ਰਜਾ, ਭਾਣੇ ਵਿੱਚ ਸੀਸ ਨਿਵਾਈਆ। ਕੋਟਾਂ ਵਿੱਚੋਂ ਕੋਟਾਂ ਵਿੱਚੋਂ ਜਨ ਭਗਤਾਂ ਨੂੰ ਦੇਣਾ ਮਜ਼ਾ। ਲਓ ਮਜ਼ੇ, ਮਜ਼ੇ ਲਓ ਹੁਣ। ਧੁਰ ਦਾ ਨਾਮ ਚਖਾਈਆ, ਜੇ ਕੋਈ ਪੁੱਛਣ ਆਵੇ ਵਜ੍ਹਾ, ਜੇ ਤੁਹਾਨੂੰ ਕੋਈ ਪੁੱਛਣ ਆਵੇ ਵਜ੍ਹਾ, ਅਗਲਾ ਭੇਵ ਨਾ ਭੇਵ ਨਾ ਕਿਸੇ ਜਨਾਈਆ, ਅਗਲਾ ਭੇਵ ਨਾ ਕਿਸੇ ਜਨਾਈਆ। ਜੋਤੀ ਜੋਤ ਸਰੂਪ ਆਪ ਆਪਣੇ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਕਰਨੀ ਕਾਰ ਕਮਾਈਆ। ਵਿਸਾਖ ਕਹੇ ਮੇਰਾ ਗੋਬਿੰਦ ਆਇਆ। ਉਹਨੇ ਕਿਹਾ ਸੀ ਨਾ, ਹੁਣ ਕੋਈ ਧੋਤੀ ਕੋਈ ਸਲਵਾਰ ਪਾ ਕੇ ਨਾ ਹੁਣ ਆ ਜਾਵੀਂ, ਕਿਸ ਤਰ੍ਹਾਂ ਵੀ ਨਿਰਗੁਣ ਹੋ ਕੇ ਆਵੀਂ। ਵਿਸਾਖ ਕਹੇ ਮੇਰਾ ਗੋਬਿੰਦ ਆਇਆ, ਖੁਸ਼ੀਆਂ ਨਾਲ ਵਡਿਆਈਆ। ਜਿਸਨੇ ਗੁਰਸਿੱਖ ਦੁਲਾਰਾ ਜਾਇਆ, ਜੰਮਣ ਵਾਲੀ ਪਿਤਾ ਮਾਈਆ। ਪੁਰਖ ਅਕਾਲ ਦਾਈ ਦਾਇਆ, ਸਾਚੀ ਸੇਵ ਕਮਾਈਆ। ਮੇਰਾ ਸੋਹਣਾ ਵਕਤ ਸੁਹਾਇਆ, ਸੁਹੰਜਨੀ ਖੁਸ਼ੀ ਮਨਾਈਆ। ਜਨ ਭਗਤਾਂ ਗੋਦ ਉਠਾਇਆ, ਜਨ ਭਗਤਾਂ ਨੂੰ ਗੋਦੀ ਆ ਕੇ ਉਠਾਇਆ, ਆਪਣਾ ਰੰਗ ਰੰਗਾਈਆ, ਲੋਕ ਪਰਲੋਕ ਡੰਕ ਵਜਾਇਆ। ਉਸਨੇ ਲੋਕ ਪਰਲੋਕ ਦੇ ਵਿੱਚ ਆਪਣਾ ਡੰਕ ਵਜਾਇਆ, ਸੰਦੇਸ਼ਾ ਖਬਰ ਦਰੜਾਈਆ। ਸਾਰੇ ਲੋਕ ਪਰਲੋਕਾਂ ਦੇ ਵਿੱਚ ਹਰ ਥਾਂ ਦੇ ਪਰਮੇਸ਼ਰ ਨੇ ਆਪਣਾ ਡੰਕਾ ਵਜਾਇਆ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ, ਮਿਹਰ ਨਜ਼ਰ ਮਿਹਰ ਨਜ਼ਰ ਇੱਕ ਉਠਾਇਆ। ਦੋ ਲਾਈਨਾਂ ਹੋਰ ਹੈ, ਮਾਫੀ ਚਾਹਾਂ ਵੀਰ ਤੋਂ। ਵਿਸਾਖ ਕਹੇ ਜਨ ਭਗਤੋ ਹੱਥ ਮਾਰੋ ਉੱਤੇ ਛਾਤੀ, ਸਾਹਿਬ ਸੁਲਤਾਨ ਇੱਕ ਸ਼ਰਨਾਈਆ।
ਪੁਰਖ ਅਕਾਲਾ ਮੰਨਣਾ ਕਮਲਾ ਪਾਦੀ, ਪਤ ਪਰਮੇਸ਼ਵਰ ਤੁਰ ਦਰਗਾਹੀਆ, ਸੱਚ ਦਵਾਰ ਦਾ ਆ ਜੁਗਾਦ ਸਾਥੀ। ਉਹ ਸਾਥੀ ਹੈ ਹਮੇਸ਼ਾ ਜੋ ਇੱਕ ਪਰਮੇਸ਼ਰ ਆ। ਸਗਲਾ ਸੰਗ ਨਿਭਾਈਆ, ਉਹ ਸੰਗ ਨਿਭਾਉਣ ਵਾਲਾ ਵੀ ਉਹੀ ਪਰਮਾਤਮਾ ਆ ਜੋ ਆਪ ਜੀ ਦੇ ਸਨਮੁੱਖ ਹੋਇਆ। ਪਰਮਾਤਮਾ ਉਸਨੇ ਵੇਸ ਵਟਾਇਆ, ਪਰਮਾਤਮਾ ਕਦੇ ਜੰਮਦਾ ਮਰਦਾ ਨਹੀਂ, ਉਸਨੇ ਵੇਸ ਵਟਾਇਆ। ਸਗਲਾ ਸੰਗ ਨਿਭਾਈਆ, ਜੀਵਤ ਮਰਤ ਮਰਤ ਜੀਵਤ ਮਰਤ ਕਰੇ ਰਾਖੀ। ਉਹ ਰਾਖੀ ਕਰਦਾ ਹੈ ਜਿਉਂਦੇ ਵੀ ਤੇ ਸਰੀਰ ਛੱਡਣ ਤੋਂ ਬਾਅਦ ਵੀ ਪਰਮਾਤਮਾ ਸਾਡੀ ਰਾਖੀ ਕਰਦਾ ਹੈ। ਇੱਥੇ ਉੱਥੇ ਹੋਏ ਸਹਾਈਆ। ਇਸ ਕਰਕੇ ਹਰ ਸੰਗਤ ਜੀ, ਕਿਸੇ ਨੂੰ ਇਸ ਇਸ ਕੋਈ ਕਿਸੇ ਚੀਜ਼ ਤੋਂ ਕੋਈ ਡਰਨ ਦੀ ਲੋੜ ਨਹੀਂ। ਪਰਮਾਤਮਾ ਹਮੇਸ਼ਾ ਭਗਤਾਂ ਦੇ ਅੱਠੇ ਪਹਿਰ ਉਹ ਨਾਲ ਹੁੰਦਾ ਹੈ। ਬਟ ਕੰਡੀਸ਼ਨ ਜੋ ਪਰਮਾਤਮਾ ਦੀ ਇੱਕ ਕੰਡੀਸ਼ਨ ਹੈ, ਸਿਰਫ ਜਿਹੜੀ ਮੇਰੀ ਭੈਣ ਨਾਲ ਲਿਖ ਸਾਂਝੀ ਕਰੀ ਸੀ, ਸਿਰਫ ਆਪਣਾ ਆਪ ਪਛਾਣ ਲਿਓ, ਕਿਤੇ ਅਸੀਂ ਗਲਤ ਤਾਂ ਨਹੀਂ, ਅਸੀਂ ਦੂਸਰੇ ਨੂੰ ਕਦੇ ਗਲਤ ਕਹਿੰਦੇ ਰਹਿ ਜਾਈਏ ਕਿ ਅਸੀਂ ਆਪਣੇ ਆਪ ਨੂੰ ਝਾਂਤੀ ਮਾਰ ਲਈਏ। ਬਟ ਇਹ ਬਹੁਤ ਚੰਗੀ ਗੱਲ ਹੋਵੇਗੀ, ਹਰਬਾਣੀ ਕਹਿੰਦੀ ਹੈ, ਬਹੁਤ ਚੰਗੀ ਗੱਲ ਹੈ ਜੇ ਅਸੀਂ ਆਪਣਾ ਝਾਂਤੀ ਮਾਰ ਲਾਂਗੇ। ਸੋ ਇਸ ਦੇ ਭੈ ਦੇ ਵਿੱਚ ਰਹਿਣਾ ਹੈ ਔਰ ਇਸ ਤੋਂ ਹੀ ਮੰਗਣਾ ਹੈ, ਇਸ ਦੀ ਸ਼ਰਨਾਈ ਹੀ ਢਹਿਣਾ ਹੈ, ਕਿਉਂਕਿ ਪੁੱਤ ਤੇ ਬਾਪ ਕਦੇ ਲੁਕਦੇ ਨਹੀਂ, ਸਾਹਮਣੇ ਹੋ ਕੇ ਗੱਲ ਕਰੋ ਉਸ ਪਰਮਾਤਮਾ ਦੇ ਨਾਲ। ਸੋ ਮਾਫੀ ਚਾਹਾਂਗਾ ਕੋਈ ਸ਼ਬਦ ਅੱਗੇ ਪਿੱਛੇ ਬੋਲਿਆ ਗਿਆ ਹੋਵੇ ਸਾਰੀ ਹਰ ਸੰਗਤ ਤੋਂ, ਹਿਊ ਸ਼ਹਿਨਸ਼ਾਹ ਜੀ ਤੋਂ ਮਾਫੀ ਚਾਹਾਂਗਾ। ਪੰਜ ਜੈਕਾਰਿਆਂ ਦਾ ਹਰ ਸੰਗਤ ਜੀ ਨੂੰ ਸਾਥ ਥੋੜਾ ਉਸ ਤਰ੍ਹਾਂ ਦਾ ਦੇਈਏ ਆਪਾਂ, ਥੋੜਾ ਜਿਹਾ ਇੱਕ ਸੁਸਤੀ ਵੀ ਸਾਡੀ ਖੁੱਲ ਜਾਂਦੀ ਹੈ ਤੇ ਜੈਕਾਰੇ ਵੀ ਫਿਰ ਉਹੀ ਲੱਗ ਜਾਂਦੇ ਜੋ ਪਰਮਾਤਮਾ ਨੇ ਸਾਨੂੰ ਹੁਕਮ ਦਿੱਤਾ ਹੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ।